ਪਨੀਰ ਬਣਾਉਣਾ ਵਧੀਆ ਹੈ। ਲੈ ਹੀ ਪੁੱਛੋ। ਹਾਂਜੀ। ਹਾਂ ਵੀ ਪੰਜਾਬੀਓ। ਟੁੱਟੇ ਪਏ ਹੋਣਗੇ। ਟਾਈਮ ਕਿਉਂ ਹੋ ਗਿਆ ਸਾਵਾਂ? 3:30 ਹਾਂ? 3:30 2:30 ਹੋ। 3:30। ਦੁਪਹਿਰ ਆ ਦੇ 3:30 ਹੋ ਗਏ ਆ। ਤੇ ਫੌਜਾਂ ਮੋਰਚੇ 'ਤੇ ਲਟਕੀਆਂ ਹੋਈਆਂ ਨੇ। ਸਾਰੇ ਮਾਝੇ ਵਾਲੇ, ਮਾਲਵੇ ਵਾਲੇ ਦੁਆਬੇ ਵਾਲੇ ਪਵਾਦਾਂ ਨੇ ਸਾਰੇ ਇਕੱਠੇ ਆ। ਆ ਬੈਠੇ ਆ ਧੂਈ ਪਾਈ। ਸੋ ਬੇਨਤੀ ਸਾਨੂੰ ਵਾਰ-ਵਾਰ ਇੱਕੋ ਹੀ ਕਰ ਰਹੇ ਆ। ਇਹਨਾਂ ਨੂੰ ਧੂਈ ਟੁੱਟਣਾ। ਕਿ ਰਾਤ ਨੂੰ ਬਹੁਤ ਸਖਤ ਪਹਿਰਾ ਲਾਉਣਾ ਪੈਂਦਾ ਇੱਥੇ ਕਿਉਂਕਿ ਲਗਾਤਾਰੇ ਖਬਰਾਂ ਆ ਰਹੀਆਂ ਕਿ ਸਰਕਾਰ ਕਦੋਂ ਵੀ ਧਵਾ ਬੋਲ ਸਕਦੇ ਚੱਕ ਕੇ ਲਿਜਾ ਸਕਦੇ ਲੈ ਜਾ ਸਕਦੇ। ਉਹਦੇ ਲਈ ਸਾਰੀਆਂ ਫੋਰਸਾਂ ਵੱਖ-ਵੱਖਾਂ ਹੀ ਥਾਂ-ਥਾਂ ਤੇ ਨਾਕੇ ਲੱਗੇ ਆ। ਥਾਂ-ਥਾਂ ਤੇ ਧੂਈਆਂ ਪਾਈਆਂ। ਚਾਰ ਸ਼ਪੇਰੋਂ ਲਗਾਤਾਰ ਗੱਡੀਆਂ ਕੋਕ ਗੱਡੀਆਂ ਫੜਦੀਆਂ ਬੋਲਦੀਆਂ ਵੀ ਜਾਗਦੇ ਰਹੋ ਭਾਈ ਜਾਗਦੇ ਰਹੋ ਸੋ اپੀਲ ਹੈ ਮੈਂ ਖਾਸ ਤੌਰ ਤੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਛੋਡੀ ਬਹੁਤ ਸਖਤ ਲੋੜ ਆ ਭਾਈ ਇੱਥੇ ਕਿਉਂਕਿ ਇਹ ਮੋਰਚਾ ਕਿਸੇ ਨਿੱਜ ਲਈ ਨਹੀਂ ਆ ਇਹ ਕਿਸੇ ਆਪਣੇ ਘਰ ਲਈ ਨਹੀਂ ਮੋਰਚਾ ਹੈਗਾ ਇਹ ਮੋਰਚਾ ਛੋਡੀਆਂ ਆਉਣ ਵਾਲੀਆਂ نسلਾਂ ਲਈ ਆ ਛੋਡੀਆਂ ਆਉਣ ਵਾਲੀਆਂ ਪੀੜੀਆਂ ਲਈ ਆ ਤੋ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਇੱਕ ਤਾਂ ਬਾਬ ਤੋਂ ਬਾਅਦ ਵੱਡੀ ਗਿਣਤੀ ਦੇ ਬੱਚੇ ਇੱਥੇ ਦਿਨੇ ਭਵੇਂ ਨਾ ਆਉ ਘਟ ਆਓ ਚਾਹੇ ਦਿਨੇ ਕੰਮ ਕਰ ਕਰ ਲੋ ਪਰ ਰਾਤ ਨੂੰ ਡਿਊਟੀ ਇੱਥੇ ਲਾਜ਼ਮੀ ਤੌਰ ਤੇ ਆ ਕੇ ਦਿਓ ਪਹਿਰੇ ਦੀ ਬਹੁਤ ਸਖਤ ਲੋੜ ਆ ਕਿਉਂਕਿ ਜੋ ਹਾਲਾਤ ਮੰਨ ਰਹੇ ਨੇ ਲੱਗਦਾ ਵੀ ਸਰਕਾਰ ਕਦੋਂ ਵੀ ਇੱਥੇ ਪ੍ਰਸ਼ਾਸਨ ਕੋਈ ਪੁਲਿਸ ਕੋਈ ਹੋਰ ਫੋਰਸਾਂ ਛਾੜ ਕੇ ਇੱਥੋਂ ਚੱਕ ਕੇ ਅੱਲੇ ਸਾਨੂੰ ਲਿਜਾ ਸਕਦੀ ਇੱਕ ਤਾਂ ਇਹ ਅਪੀਲ ਲੋਕਾਂ ਨੂੰ ਹੈ ਦੂਜੀ ਪੀਲ ਮੈਂ ਸਾਡੀਆਂ ਕਿਸਾਨ ਜਿੱਥੇ ਬੰਦਿਆਂ ਨੂੰ ਕਰਦਾ ਵੀ ਅੱਜ ਇੱਕ ਇਨਸਾਨ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਹੈ ਪਲ-ਪਲ ਪਲ-ਪਲ ਇੱਕ ਬਿਰਧ ਸਰੀਰ ਹੈ ਕਿਡਨੀਆਂ ਜਵਾਬ ਦੇ ਚੁੱਕੀਆਂ ਨੇ ਵਜ਼ਨ 12 ਕਿਲੋ 11 ਕਿਲੋ ਘੱਟ ਚੁੱਕਿਆ 18ਵਾਂ ਅੱਜ 19ਵਾਂ ਦਿਨ ਆ ਗਿਆ ਅੱਜ ਆਪਾਂ ਤਰੀਕ ਵੀ ਬਦਲ ਗਈ 19ਵੇਂ ਦਿਨ ਚ ਆ ਗਏ 19 ਦਿਨ ਉਸ ਬੰਦੇ ਨੂੰ ਹੋ ਗਏ ਹੁਣ ਤਾਂ ਅਸੀਂ ਡਾਕਟਰਾਂ ਨਾਲ ਗੱਲ ਕੀਤੀ ਡਾਕਟਰ ਵੀ ਕਹਿੰਦੇ ਸੀਗੇ ਵੀ ਹੁਣ ਤਾਂ ਮਸਲ ਪੱਪਣੇ ਸ਼ੁਰੂ ਹੋ ਗਏ ਸਰੀਰ ਨੂੰ ਸਰੀਰ ਖਾਣ ਲੱਗ ਗਿਆ ਮਗਰੋਂ ਕੋਈ ਫਾਇਦਾ ਨਹੀਂ ਬਾਈ ਆਪਾਂ ਜੱਥੇਬੰਦੀਆਂ ਵਾਲੇ ਉੱਥੇ ਆ ਕੇ ਆਹ ਫੋਗ ਗਾਂਦੇ ਉੱਤੇ ਸ਼ਰਧਾਂਜਲੀ ਲਗਾਈ ਜੀ ਆਪਾਂ ਉੱਥੇ ਫਿਰ ਇੱਕ ਨਾਰੀ ਲੱਗੀ ਵੀ ਸਾਡਾ ਜੋਧਾ ਸੀ ਉਹ ਮਹਾਨ ਸੀ ਉਹ ਅਮਰ ਰਹੇ ਸੋ ਮੈਂ ਇਹੀ ਬੇਨਤੀ ਕਰਦਾ ਵੀ ਬਖਰੇਵੇਂ ਵਿਚਾਰਕ ਹੈਗੇ ਯਾਰੱਖੋ ਕੋਈ ਗੱਲ ਨਹੀਂ ਹਰ ਬੰਦੇ ਨੂੰ ਉਹਦੀ ਵਿਚਾਰਧਾਰਾ ਮੁबारक ਆ ਪਰ ਉਹ ਜਉਂਦਿਆਂ ਨਾਲ ਹੀ ਬਖਰੇਵੇਂ ਹੁੰਦੇ ਆ ਬੰਦਾ ਚੜਾਈ ਕਰਕੇ ਫਿਰ ਬਖਰੇਵੇਂ ਵੀ ਕਰ ਦਿਆ ਗਿਲੇ ਛੱਕ ਦੇ ਵੀ ਕਾਦੇ ਆ ਸੋ ਇੱਕ ਤਾਂ ਤੁਹਾਨੂੰ ਬੇਨਤੀ ਆ ਵੀ ਤੁਹਾਨੂੰ ਸਾਰਿਆਂ ਨੂੰ ਆਪ ਦੇ ਤੌਰ ਤੇ ਇੱਥੇ ਹਾਜ਼ਰੀ ਲਵਾਉਣ ਦੀ ਬਹੁਤ ਸਖਤ ਲੋੜ ਆ ਦੂਜੀ ਮੈਂ ਇੱਕ ਤੁਹਾਨੂੰ ਹੋਰ ਗੱਲ ਕਹਿ ਦੇਣੀ ਚਾਹੁੰਦਾ ਵੀ ਜੇ ਮੰਨ ਲਓ ਸਰਕਾਰ ਇਸ ਮੋਰਚੇ ਨੂੰ ਖਤਮ ਕਰ ਦਿੰਦੀ ਆ ਕੁਚਲ ਦਿੰਦੀ ਆ ਫੇਲ ਕਰ ਦਿੰਦੀ ਆ ਤਾਂ ਭੁੱਲ ਜੋ ਵੀ ਕੋਈ ਵੀ ਮੋਰਚਾ ਸੋਡਾ ਇਹ ਸਰਕਾਰ ਮੁੜ ਕੇ ਕਾਮਜਾਬ ਹੋਣ ਦੂ ਜਾਂ ਕਿ ਮੋਰਚਾ ਲੱਗਣ ਦੇਊਗੀ ਇਹ ਸਾਫ਼ ਗੱਲ ਆ ਕਿਉਂਕਿ ਇਸ ਗੱਲ ਨਾਲ ਲੋਕਾਂ ਦਾ ਮਨੋਬਲ ਟੁੱਟ ਜਾਣਾ ਹੌਸਲਾ ਟੁੱਟ ਜਾਣਾ ਹੈ ਸਰਕਾਰਾਂ ਦਾ ਮਨੋਬਲ ਵੱਧ ਜਾਣਾ ਇਹ ਗੱਲ ਇਹ ਤੋਂ ਸਮਝ ਲਿਓ ਜਿਹੜੀਆਂ ਵੀ ਜਥੇਬੰਦੀਆਂ ਜਿਹੜੀਆਂ ਵੀ ਧਿਰਾਂ ਜਦੋਂ ਕਿ ਲੜਾਈ ਸਾਡੀ ਸਾਂਝੀ ਐ ਮੰਗਾ ਮੁੱਦੇ ਇੱਕ ਨੇ ਤੇ ਫਿਰ ਸਾਨੂੰ ਘੱਟੋ ਘੱਟ ਜਿਵੇਂ ਚਲੋ ਧੰਨਵਾਦ ਸਾਰਿਆਂ ਦਾ ਅੱਜ ਰਿਕਵੈਸਟ ਕਾਇਤ ਵੀ ਇੱਥੇ ਆਏ ਸੀ ਕੁਝ ਹੋਰ ਜਥੇਬੰਦਾਂ ਦੇ ਵੀ ਇੱਥੇ ਆਗੂ ਆ ਜਾ ਕੇ ਗਏ ਆ ਤਾਂ ਬਾਕੀ ਸਾਰਿਆਂ ਨੂੰ ਵੀ ਮੇਰੀ ਇਹ اپੀਲ ਆ ਕਿ ਸਾਨੂੰ ਸਾਰਿਆਂ ਨੂੰ ਇੱਥੇ ਆ ਕੇ ਅੱਜ ਇਸ ਮੋਰਚੇ ਨਾਲ ਖੜਨ ਦੀ ਲੋੜ ਆ ਸਾਥ ਦੇਣ ਦੀ ਬਾਰੇ ਸੱਜਣ ਕਹਿ ਦਿੰਦੇ ਆ ਜਾ ਕੇ ਜਥੇਬੰਦਾਂ ਵਾਲੇ ਵੀ ਮਿਲਦੇ ਆ ਕਹਿ ਦਿੰਦੇ ਵੀ ਸਾਨੂੰ ਕਿਹੜਾ ਪੁੱਛ ਕੇ ਮੋਰਚਾ ਲਾਇਆ ਸਾਨੂੰ ਕਿਹੜਾ ਪੁੱਛ ਕੇ ਮਰਨ ਵਰਤੇ ਬੈਠੇ ਆ ਸੋ ਜਿਹੜੀਆਂ ਲੜਾਈਆਂ ਕਹਿੰਦੇ ਹੱਕਾਂ ਲਈ ਲੜੀਆਂ ਜਾਂਦੀਆਂ ਨੇ ਨਾ ਹੋਂਦ ਨੂੰ ਬਚਾਉਣ ਲਈ ਲੜੀਆਂ ਜਾਂਦੀਆਂ ਉਹ ਪੁੱਛਿਆ ਕਿਛ ਹੈ ਨਹੀਂ ਜਾਂਦਾ ਪਰ ਜਦੋਂ ਵੀ ਉਹ ਲੜਾਈਆਂ ਲੜੀਆਂ ਜਾਂਦੀਆਂ ਹੋਣ ਤੇ ਸਾਡੇ ਯੋਧੇ ਸਾਡੇ ਸੂਰਮੇ ਮੈਦਾਨ ਚ ਕੁੱਦੇ ਹੋਣ ਤੇ ਉਦੋਂ ਫਿਰ ਯੱਕਾਂ ਧੱਕਾਂ ਨਹੀਂ ਕਰੀਦੀਆਂ ਲਾਂਬੇ ਨਹੀਂ ਦੇਈਦੇ ਲਾਂਬੇ ਗਲੇ ਸ਼ਿਕਵੇ ਤਾਂ ਮਗਰੋਂ ਦੀਆਂ ਗੱਲਾਂ ਨੇ ਸਾਡੇ ਲਈ ਉਦੋਂ ਮੋਰਚਾ ਜਿੱਤਣਾ ਹੈ ਹੁੰਦਾ ਹੈ ਰਾਈ ਜਿੱਤਣੀ ਹੈ ਹੁੰਦੀ ਹੈ ਸਵਾਦ ਸਾਡੇ ਲਈ ਬਹੁਤ ਅਹਿਮ ਤੇ ਜ਼ਰੂਰੀ ਹੈ ਕਿਉਂਕਿ ਮੰਗਾਂ ਸਾਰੀਆਂ ਮੁੱਦੇ ਉਹੀ ਨੇ ਜਿਹੜੀਆਂ ਮੰਗਾਂ ਦੇ ਉੱਤੇ ਸਰਕਾਰ ਵਾਅਦੇ ਕਰਕੇ ਮੁਕਰੀ ਆ ਸਿੱਧੇ ਰੂਪ ਦੇ ਵਿੱਚ ਜੇ ਆਪਾਂ ਦੇਖੀਏ ਤੇ ਖੁਦ ਨਾਲ ਖਾਸ ਤੌਰ 'ਤੇ ਨਿਲਸਾਹ ਚੜ੍ਹਾਈ ਕਰਦੇ ਆ ਕੋਈ 1921 ਹੁੰਦੀ ਆ ਤਾਂ ਇਹਦੀ ਜ਼ਿੰਮੇਵਾਰ ਸੈਂਟਰ ਦੀ ਬੀਜੇਪੀ ਦੀ ਸਰਕਾਰ ਦੇ ਨਾਲ-ਨਾਲ ਪੰਜਾਬ ਸਰਕਾਰ ਵੀ ਬਰਾਬਰ ਦੀ ਜ਼ਿੰਮੇਵਾਰ ਹੈ ਕਿਉਂਕਿ ਸਾਰੇ ਰਲੇ ਮਿਲੇ ਨੇ ਸਾਰੇ ਇੱਕੋ ਹੀ ਨੇ ਪਹਿਲਾਂ ਮੈਂ ਤਾਂ ਚੱਕ ਕੇ ਲਗਾਈ ਹੈ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਘਟਨਾ ਵਾਪਰੇ ਵੀ ਹਰਿਆਣਾ ਵਾਲੇ ਪਲੇ ਪਾਸੋਂ ਕੋ ਫੋਰਸ ਚੜ ਕੇ ਆ ਜੇ ਸੈਂਟਰ ਦੀਆਂ ਕੋ ਫੋਰਸ ਆ ਜਾਣ ਕੋ ਪੰਜਾਬ ਦੇ ਨਾਲ ਵੀ ਬੱਚ ਮਿਲੀ ਭੁਗਤ ਹੋਣੀ ਹੈ ਪੰਜਾਬ ਦੀ ਹੱਦ ਚਾਪਾ ਬੈਠੇ ਸੋ ਇਸ ਲਈ ਇਹ ਸਾਰੇ ਭਰਾਵੋ ਹਰੇ ਮਿਲੇ ਨੇ ਤੇ ਇਹ ਲੜਾਈ ਅਸੀਂ ਵਾਰ-ਵਾਰ ਕਹਿੰਦੇ ਆ ਰਹੇ ਹਾਂ ਵੀ ਇਹ ਲੜਾਈ ਕੋਈ ਇਕੱਲੇ ਕਿਸਾਨ ਦੀ ਨਹੀਂ ਹੈ ਇਕੱਲੀ ਜ਼ਮੀਨ ਦੀ ਇਕੱਲੀ ਐਮਐਸਪੀ ਦੀ ਨਹੀਂ ਹੈ ਇਹ ਲੜਾਈ ਤਾਂ ਸਮੁੱਚੀ ਇਨਸਾਨੀਅਤ ਦੀ ਹੈ ਮਨੁੱਖਤਾ ਦੀ ਹੈ ਥੋੜੇ ਚੁੱਧਿਆਂ ਦੀ ਸੋਡੀ ਰੋਜੀ ਰੋਟੀ ਨੂੰ ਬਚਾਉਣ ਦੀ ਲੜਾਈ ਹੈ ਮੈਂ ਬਹੁਤ ਵਾਰੀ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹਨਾਂ ਦੇ ਵਿੱਚ 12 13 ਮੰਗਾਂ ਨੇ ਉਹ ਮੰਗਾਂ ਜਿਹੜੀਆਂ ਮੰਗਾਂ ਦੇ ਵਿੱਚ ਆਪਾਂ ਇੱਕ ਸਾਨਾ ਨਰੇਗਾ ਦੀ ਗੱਲ ਨਰੇਗਾ ਦੀ ਦਿਹਾੜੀ ਵਧਾਉਣ ਦੀ ਗੱਲ ਨਰੇਗਾ ਦਾ ਕੰਮ ਵਧਾਉਣ ਦੀ ਗੱਲ ਹੁਣ ਕੀ ਜਿਹੜਾ ਕਾਰਪੋਰੇਟ ਆ ਜਿਹੜੇ ਵੱਡੇ ਘਰਾਣੇ ਆ ਜਿਹੜੇ ਸਾਰਾ ਕੁਝ ਹੜੱਪ ਕਰ ਜਾਣਾ ਚਾਹੁੰਦੇ ਆ ਕੀ ਉਹ ਜਿਹੜੇ ਬਾਜ਼ਾਰਾਂ ਦੇ ਬਾਜ਼ਾਰ ਖਾ ਗੀਆਂ ਵੱਡੀਆਂ ਵੱਡੀਆਂ ਦੁਕਾਨਾਂ ਮਾਲ ਮਾਰਕੀਟਾਂ ਉਹ ਘਰਾਣੇ ਜਿਹੜੇ ਘਰਾਂ 'ਚ ਆਨਲਾਈਨ ਸਮਾਨ ਪਹੁੰਚਾਉਣ ਲੱਗ ਗਏ ਕੀ ਬਾਜ਼ਾਰ ਨਹੀਂ ਖਤਮ ਹੋਏ ਕੀ ਦੁਕਾਨਦਾਰ ਨਹੀਂ ਖਤਮ ਹੋਏ ਕਿੰਨਾ ਵੱਡਾ ਅਸਰ ਪਿਆ ਦੁਕਾਨਾਂ ਤੇ ਬਾਜ਼ਾਰਾਂ ਤੇ ਉਹਨਾਂ ਮੌਲਾਂ ਦਾ ਇਹਨਾਂ ਘਰਾਣਿਆਂ ਦਾ ਦਾ ਇਹ ਇਹ ਸਾਰੇ ਮਾਰੇ ਜਾਣੇ ਇਹ ਨਾ ਮਤ ਸੋਚੋ ਵੀ ਇਹ ਪਤਾ ਨਹੀਂ ਇਕੱਲੇ ਕਿਸਾਨ ਮਰਨਗੇ ਇਹ ਇਹਨਾਂ ਜ਼ਮੀਨ ਦਾ ਮਸਲਾ ਐ ਐਮਐਸਪੀ ਦਾ ਮਸਲਾ ਰੇਟਾਂ ਦੇ ਮਸਲੇ ਨੇ ਇਹ ਲੜਾਈ ਸਾਰੀ ਮਨੁੱਖਤਾ ਦੀ ਲੜਾਈ ਲੜੀ ਜਾ ਰਹੀ ਹੈ ਇਕੱਲੇ ਪੰਜਾਬ ਲਈ ਨਹੀਂ ਪੂਰੇ ਭਾਰਤ ਲਈ ਨਹੀਂ ਪੂਰੀ ਦੁਨੀਆ ਲਈ ਕੱਲ ਇੰਗਲੈਂਡ ਦੇ ਵਿੱਚ ਬਹੁਤ ਵੱਡਾ ਪ੍ਰਦਰਸ਼ਨ ਹੋਇਆ ਕਿਸਾਨਾਂ ਨੇ ਟਰੈਕਟਰ ਲਿਆ ਕੇ ਬਾੜ ਤੇ ਲੰਡਨ ਰਾਜਧਾਨੀ ਦੇ ਵਿੱਚ ਉੱਥੇ ਵੀ ਰੌਲਾ ਹੈ ਉੱਥੇ ਵੀ ਕਾਰਪੋਰੇਟ ਨੇ ਜਿਹੜੇ ਘਰਾਣੇ ਨੇ ਵੱਡੇ ਅਮੀਰ ਘਰਾਣੇ ਉਥੇ ਵੀ ਸਾਰੇ ਕੁਝ ਨੂੰ ਆਪਣੇ ਕਾਬੂ ਚ ਕਰਨਾ ਚਾਹੁੰਦੇ ਆ ਗਲਬਾ ਪਾਉਣਾ ਚਾਹੁੰਦੇ ਆ ਯੂਰਪ ਦੇ ਵਿੱਚ ਬਹੁਤ ਵੱਡੇ ਪ੍ਰੋਟੈਸਟ ਕਿਸਾਨ ਕਰ ਰਹੇ ਆ ਸੋ ਸਾਰੀ ਦੁਨੀਆ ਲੜ ਰਹੀ ਆ ਆ ਫਿਰਦੀ ਗੱਡੀ ਦਾ ਕਬੂਲ ਦੀ ਐ ਪਹਿਰਾ ਬਾਈ ਤੁਸੀਂ ਕੋਈ ਗੱਲ ਬਾਈ ਸੱਚ ਨੂੰ ਵਾਦੇ ਵਾਲਾ ਕੋਈ ਆਇਆ ਜਾਂ ਕੋਈ ਹੋਰ ਮਲਬਈ ਕੋਈ ਕਵਦੀ ਕੋਈ ਸੁਣਾਉਗੀ ਫਿਰ ਕਹਿਣਾ ਚਾਹੁੰਦੇ ਆ ਲੋਕਾਂ ਨੂੰ ਅਪੀਲ ਕੋਈ ਸਾਰੇ ਨਾਲੇ ਮੇਲੇ ਬੈਠੇ ਆ ਬਜ਼ੁਰਗ ਬੈਠੇ ਆ ਨੌਜਵਾਨ ਬੈਠੇ ਆ ਸੁਣਦਾ ਰਹੇ ਨਾ ਬੋਲ ਹੈ ਕੁਛ ਨਾ ਦੂਰ ਲੱਗ ਬੀ ਆਉਂ ਨਿਕਲ ਤੇ ਬਾਹਰ ਲੱਤ ਸੋ ਬਈ ਨਕਲ ਵਸਬਾ ਇਹ ਹੀ ਪੀਲ ਹੈ ਵੀ ਸਾਰੇ ਹੁਣ ਪਹੁੰਚੇ ਹੋ ਇਸ ਤੋਂ ਬਾਅਦ ਚ ਤਾਂ ਫਿਰ ਥੋੜ ਜਿਹੀ ਗੱਲ ਹੈ ਕੋਈ ਫਾਇਦਾ ਨਹੀਂ ਭੋਗਾਂ ਦੇ ਇਕੱਠ ਬਸ ਆਈ ਜੱਤ ਬੰਦ ਕੀ ਬੇਨਤੀ ਹੈ ਹੀ ਪੀ ਲੈ ਨੌਜਵਾਨਾਂ ਹਮਲਾ ਹਮਰਾ ਦਿਨੋਦਨ ਤੇਜ ਹੋਣਾ ਥੋੜੇ ਪਾਣੀਆਂ ਤੇ ਜ਼ਹਿਰ ਪਾਤੀ ਸੋਦੀ ਧਰਤੀ ਨੱਪਣ ਨੂੰ ਆਗੇ ਉਹਦੀ ਬੋਲੀ ਨੂੰ ਮਾਰੀ ਜਾਂਦੇ ਆ ਬਹੁਤ ਕੁਝ ਹੋਣਾ ਹੈ ਜੇ ਆਪਾਂ ਅੱਜ ਵੀ ਚੁੱਪਾਂ ਤਾਂ ਠੀਕ ਹੈ ਆਪਾਂ ਉੱਪਰ ਕੇ ਮੂੰਹ ਕੋ ਗੁਣੀਆਂ ਪਾ ਕੇ ਬੈਠੇ ਰਹੋ ਯਾਰ ਇੱਕ 75 ਸਾਲ ਦਾ ਬੰਦਾ ਅੱਜ ਜ਼ਿੰਦਗੀ ਮੌਤ ਨਾਲ ਲੜ ਰਿਹਾ ਹੈ ਤੇ ਅਸੀਂ ਰਜਾਈਆਂ 'ਚ ਬੜੇ ਬੈਠੇ ਆ ਆ ਵੀ ਲੋਕ ਨੇ ਆ ਵੀ ਬੰਦੇ ਨੇ ਵਿਚਾਰੇ ਧਾਰੀ ਨਾਲ ਬਦਲ ਕੇ ਸਾਰੀ ਸਾਰੀ ਰਾਤ ਪਹਿਰਾ ਚੱਲਦਾ ਆ ਬੈਠੇ ਤਿੰਨ ਵਜੇ ਰਾਤ ਦੇ ਤਿੰਨ ਕਿਹੜੇ ਦੂਜੇ ਦਿਨ ਦਾ ਕਰਕੇ ਆ ਗਿਆ ਸਵੇਰ ਹੋਣ ਵਾਲਿਆ ਘੰਟੇ ਨੂੰ ਬਾਬੇ ਨੇ ਬੋਲ ਪੈਣਾ 4 ਵਜੇ ਪਾਠੀ ਨੇ ਤੇ ਇਹ ਲਗਾਤਾਰ ਜਿਹੜੇ ਲੋਕ ਪਹਿਰਾ ਦੇ ਰਹੇ ਕੀ ਦੀ ਖਾਤਰ ਇੱਥੇ ਇਹਨਾਂ ਜਿੰਨੇ ਵੀ ਬੰਦੇ ਇੱਥੇ ਸੰਘਰਸ਼ੀ ਬੈਠੇ ਆ ਇਹਨਾਂ ਦੇ ਵੀ ਘਰ ਦੇ ਮਸਲੇ ਆ ਕੋਈ ਨਿੱਜੀ ਰੌਲੇ ਨੇ ਕੋਈ ਵੱਟ ਦਾ ਰੌਲਾ ਕੋਈ ਇਹਨਾਂ ਨੂੰ ਮਿਲ ਜਾਣਾ ਇੱਥੋਂ ਗੁੱਤਮਗਾ ਮਿਲ ਜੂਗਾ ਕੋਲ ਪੈਸੇ ਨਾ ਜਾਣਗੇ ਕੁਝ ਨਹੀਂ ਮਿਲਣਾ ਇੱਥੇ ਆ ਰਾਤਾਂ ਨੂੰ ਝਾਕ ਰਹੇ ਆ ਤੇ ਬੈਠਿਆਂ ਦੇ ਬੈਠੇ ਆ ਇਹ ਬੈਠੇ ਆ ਵਿਚਾਰੇ ਰੋਜ਼ ਇਹ ਗੱਟਾਂ ਨਮਾਉਂਦੇ ਆ ਨੌਜਵਾਨਾਂ ਨੂੰ ਇੱਥੇ ਵੀ ਮੈਂ ਤੁਹਾਨੂੰ ਫੇਰ ਅਪੀਲ ਕਰਦਾ ਕਿ ਬਾਰੀਆਂ ਬਨ ਕੇ ਪਿੰਡਾਂ ਦੇ ਵਿੱਚੋਂ 12 13000 ਪੰਜਾਬ ਦਾ ਪਿੰਡ ਆ ਇਹ ਜੇ ਅਸੀਂ ਗੁਰੂ ਘਰਾਂ ਦੇ ਸਾਡੇ ਗ੍ਰੰਥੀ ਰੋਜ਼ ਇਹ ਅਰਦਾਸ ਕਰਨ ਦੀ ਜਲਿਆ ਸਾਹਿਬ ਦੀ ਚੜ੍ਹਦੀ ਕਲਾ ਜਰਦਾਸ ਕਰਨ ਇਹ ਪਹਿਲਾਂ ਦਿੱਲੀ ਵਾਲੇ ਹੁੰਦਾ ਰਿਹਾ ਮਾਰੇ ਮੋਟੇ ਨਹੋਰੇ ਮਾਰੋ ਹਨੂਣਾ ਮਾਰੋ ਇਹਨਾਂ ਨੂੰ ਜਗਾਓ ਚਲੋ ਭਾਈ ਲੋਕੋ ਬਾਰੀਆਂ ਬੰਨ ਕੇ ਮੈਂ ਕਹਿੰਦਾ ਇੱਕ ਪਿੰਡ ਚੋਂ ਦੋ ਬੰਦੇ ਵੀ ਬਾਰੀ ਬੰਨ ਕੇ ਇੱਕ ਦਿਨ ਆ ਜਾਣ ਨਾ ਤਾਂ ਵੀ 20 25000 ਬੰਦਾ 26000 ਬੰਦਾ ਮੋਰਚੇ ਇਹ 26000 ਬੰਦਾ ਦਾ ਬਹੁਤ ਹੁੰਦਾ ਸਿਰਫ ਦੋ ਬੰਦਿਆਂ ਦੀ ਗੱਲ ਕਰਦਾ ਮੈਂ ਕਿ ਬੰਟੀ ਕਮਿਟੀ ਹੁੰਦੀ। ਹੁਣ ਕੇ ਪਸਤਾਵੋਗੇ ਮੇਰੀ ਗੱਲ ਯਾਦ ਰੱਖਿਓ। ਕਿਉਂਕਿ ਸਾਡੇ ਲਈ ਲੜਨ ਵਾਲੇ ਮਰਨ ਵਾਲੇ ਯੋਧੇ ਘਟ ਦੇ ਤਰੇ ਜਾਂਦੇ। ਤੇ ਅੱਜ ਮੇਰਾ ਵੀਰ ਤੁਹਾਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਸਾਥ ਦਿਓ। ਨਿਕਲ ਕੇ ਆਓ ਬਾਈ ਆਪਾਂ ਇੱਥੇ ਰਾਤ ਨੂੰ ਖਾਸ ਔਰਤਾਂ ਤੇ ਪਹਿਰਾ ਦੇਖੀਏ। ਕਿਉਂਕਿ ਸਰਕਾਰ ਦਾ ਕੋਈ ਪਤਾ ਨਹੀਂ। ਉਹ ਕੱਜ ਸੁਪਰੀਮ ਕੋਰਟ ਦੀ ਵੀ ਟਿੱਪਣੀ ਆਈ ਹੈ ਇਸ ਗੱਲ ਦੇ ਉੱਤੇ। ਇਹ ਸਰਕਾਰ ਨੂੰ ਕਿਹਾ ਗਿਆ ਕਿ ਜੇ ਸਾਧ ਸਿੱਧਾ ਖਿਆਲ ਰੱਖਿਆ ਜਾਵੇ ਉਹਨੂੰ ਨਾ ਕੋਈ ਨਕੀਬਾ ਲਾ ਬਣਾ ਕੇ ਕੋਈ ਨਾ ਕੋਈ ਇਹ ਉਹੇ ਜਾ ਕੰਮ ਕਰਨ ਦੀ ਕੋਸ਼ਿਸ਼ ਕਰਨ। ਸਲਾਮ ਦਿਰਾ ਤੇ ਆਪਾਂ ਤੋਂ ਬਾਦ ਕੋਈ ਹੋਰ ਭਾਈ ਖਜਰ ਬੋਲਣਾ ਚਾਹੁੰਦਾ ਫਿਰ ਇਹ ਆ ਗਿਆ ਕਿ ਆਪਾਂ ਸਵਾਰ ਬਣ ਗਏ ਜੀ ਮੈਂ ਖਾਨਾ ਆਉ ਆਪਣੇ ਪਰਿਵਾਰ ਦਾ ਹੀ ਖਾਣ। ਹੈਲੋ। ਅੱਥੋਂ ਆਪਾਂ ਦੇ ਕਰਦਾ ਇੱਕ ਜਿਹੜਾ ਲਿਰਦਾ ਵਾ ਬੋਲੋ ਬੋਲੋ ਤੇ ਆਗੇ ਆ ਬੋਲੋ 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 ਸਾਰੇ ਬੋਲੋ ਭਾਈ ਤੁਸੀਂ ਵੀ ਬੋਲੋ ਹਾਂ ਆ ਪਾਣਾ ਨਹੀਂ ਨਾ ਵੀ ਸਾਡਾ ਤਾਂ ਵੀਰ ਲੱਖਾ ਬਾਈ ਇਹ ਬੜਾ ਚਲੋ ਵਿਚਾਰੇ ਇਹਦੀ ਫਮਕੇ ਨੇ ਇਹ ਨੌਜਵਾਨ ਆ ਤੇ ਨੌਜਵਾਨ ਦੀ ਨੌਜਵਾਨ ਜਾਦੀ ਗੱਲ ਮੰਦਾ ਇਹ ਅਸੀਂ ਇਹ ਵੀ ਬੜੇ ਕੋਸ਼ਾਂ ਵੀ ਚਲੋ ਸਾਡੇ ਨਾਲ ਸਾਡਾ तकरीबन ਇਹ 2000 ਸਾਲ ਤੋਂ ਬਾਈ ਅਸੀਂ ਚੱਲੇ ਆਂ ਕੋਈ ਅਸੀਂ ਦਿਨ ਨਹੀਂ ਵੇਖਿਆ ਕੋਈ ਰਾਤ ਨਹੀਂ ਵੇਖਿਆ ਤੇ ਅਸੀਂ ਇਹ ਵੀ ਕਦੀ ਕਹਿੰਦੇ ਸਾਹ ਨਹੀਂ ਕੀਤਾ ਕਿ ਫਲਾਣਾ ਨਹੀਂ ਜਾ ਤੇ ਅਸੀਂ ਨਹੀਂ ਜਾਂਦੇ 2000 ਸਾਲ ਤੋਂ ਜਵਾਨ ਹੋ ਪੂਰੇ ਤੇ ਹਾਂ 24 25 ਸਾਲ ਕਿੰਨੇ ਸਾਲ ਸਾਨੂੰ ਹੋ ਗਿਆ ਫਿਰ ਸਾਡੇ ਨਾਲ ਅੰਗਰੇਜ਼ਾਂ ਇਕ ਬਾਕੀ ਪਰ ਜਿਹੜਾ ਹੈਗਾ ਉੱਥੇ ਮਹਾਨਾਂ ਵਾਲੇ ਕੈਪਟਨ ਸਰਕਾਰ ਸੀ ਆਪਣੀ ਬਿੱਲਾਂ ਦੀ ਲੜਾਈ ਸੀ ਉਹ ਮੁੰਡਾ ਵਿਚਾਰਾ ਉਹ ਦੋਸਤੇ ਛੀਡ ਹੋ ਗਿਆ ਸਪਾਈਆਂ ਸਾਡੇ ਵੀ ਕਹਿੰਦੇ ਯਾਰ ਲੱਖੇ ਯਾਰ ਬਾਈ ਵੇਰ ਰਹੀ ਹੈ ਨਾ ਹੌਣ ਤੇ ਬੋਲਣ ਵਾਲੇ ਇਹ ਜਬਰ ਦਾ ਮੁਕਾਬਲਾ ਕਰਦੇ ਕਰਦੇ ਆਏ ਆ ਭਾਈ ਇੱਥੇ ਬੈਠਾ ਅਜੇ ਵੀ ਜਿੱਨਾ ਜਰ ਅਸੀਂ ਪਰਮਾਤਮਾ ਤੋਂ ਅਰਦਾਸ ਆਸ ਕਰਦੇ ਵੀ ਜਿੱਨਾ ਜਰ ਸਾਡੀ ਸਿਹਤ ਸਰੀਰ ਹੈ ਕੀ ਆ ਜੇ ਆਪਦੀ ਕੌਮ ਬਦਲੇ ਆ ਦੇ ਕਿਤੇ ਬਦਲੇ ਲੱਗੇ ਤੇ ਇਹ ਗੱਲ ਸਾਰਿਆਂ ਨਾਲੋਂ ਦਾ ਚੰਗੀ ਆ ਇਹ ਸਾਰਿਆਂ ਦੇ ਆਪਣੇ ਭਲੇ ਦੀ ਗੱਲ ਆ ਸਾਰੇ ਆਪਣੇ ਪੰਜਾਬੀਆਂ ਦੀ ਗੱਲ ਆ ਆਪਣੇ ਸਾਰੀ ਆਪਣਾ ਸਾਰਾ ਦਰੂਮਦਾਰ ਇਥੇ ਚੱਲਦਾ ਆ ਦੇਖੋ ਐ ਫਿਰਦੀਆਂ ਗੱਡੀਆਂ ਘੂਕਦੀਆਂ ਰਾਤ ਨੂੰ ਮੋਰਚੇ ਦੀ ਪਹਿਰੇਦਾਰੀ ਕਰਦੀਆਂ ਸੰਘਾ ਰਿਸ਼ੀ ਹੋਦੇ ਸੋ ਇਹ ਵੀ ਬੰਦੇ ਨੇ ਯਾਰ ਇਹ ਵੀ ਇਨਸਾਨ ਨਹੀਂ ਇਹ ਤਾਂ ਦੇ ਪਰਿਵਾਰ ਨੇ ਇਹਨਾਂ ਨੂੰ ਵੀ ਨੀਂਦ ਨਹੀਂ ਦੱਸਦੀ ਆ ਵੱੱਪੀ ਜਾਂਦੇ ਨੀਂਦ ਪੂਰੀ ਕਰਦਾ ਪਾ ਜੀ ਕਰ ਨਹੀਂ ਯਾਰ ਬਾਕੀ ਬਾਈ ਆਪਾਂ ਨੂੰ ਆਪਾਂ ਇਹ ਲੜਾਈ ਨੂੰ ਲੜ ਰਹੇ ਕਿਉਂਕਿ ਆਪਣੇ ਬਾਪੂ ਦਾ ਆਪਣੇ ਸਿਰ ਤੇ ਹੱਥਾ ਡੱਲੇ ਵਾਲ ਸਾਹਿਬ ਦਾ ਉਹਨਾਂ ਵੀ ਆਪਾਂ ਨੂੰ ਪੂਰਾ ਮੰਨ ਲੋ ਆਸਰਾ ਹੈ ਤਾਂ ਕਰਕੇ ਜੇ ਉਹਨਾਂ ਨੂੰ ਕੱਲ ਨੂੰ ਆਪਾਂ ਗਵਾ ਲਿਆ ਤੇ ਆਪਾਂ ਲੜਾਈਆਂ ਕਿਵੇਂ ਲੜਾਂਗੇ ਬਾਈ ਇਸ ਕਰਕੇ ਵੱਧ ਵੱਧ ਨੌਜਵਾਨ ਖਨੋਰੀ ਬਾਰਡਰ ਤੇ ਪਹੁੰਚੋ ਬਾਈ ਡਿਊਟੀਆਂ ਦਿਓ ਬਾਈ ਇਹ ਆਪਣੀ ਹੱਥ ਸਾਖ ਦੀ ਲੜਾਈ ਆ ਨਸਲਾਂ ਦੀ ਫਸਲਾਂ ਦੀ ਲੜਾਈ ਆ ਸਾਰੇ ਨੌਜਵਾਨਾਂ ਨੂੰ ਵੀਰਾਂ ਨੂੰ ਬੇਨਤੀ ਆ ਬਾਈ ਇੱਥੇ ਵਿਚਰ 22 ਲੱਖਾਂ ਬਾਈ ਭਾਨੀ ਹੋਰੀ ਸਾਰੇ ਬਾਈ ਆਉਂਦੇ ਇੱਥੇ ਵਿਚਾਰੇ ਡੌਟੀਆਂ ਦਿੰਦੇ ਤੁਸੀਂ ਵੱਤ ਵੱਤ ਪਹੁੰਚੋ ਤੇ ਆਪਾਂ ਇਹ ਮੋਰਚੇ ਨੂੰ ਜਿੱਤ ਗਏ ਚੱਲ ਵੀਰੇ ਯਾਰ ਕਈਆਂ ਫੋਨ ਤੇ ਗੁਨੇ ਦੇ ਤੇਰਾ ਗੁੰਗ ਆਖ ਦਿੰਦੇ ਯਾਰ ਕਿੱਲੇ ਫੋਨਾਂ ਤੇ ਬੋਲਣ ਵਾਲੇ ਆ ਮੈਂ ਕਿਹਾ 9 ਵਜੇ ਦਾ ਅੱਜ ਬਾਈ ਇਹਨਾਂ ਨੂੰ ਵੇਖਿਆ ਇੱਥੇ ਰਾਤ ਦੇ ਹਾਈਵੇ ਆ ਵੈਲੋ 3 ਵਜੇ ਨੂੰ ਆ ਗਏ ਆ ਪਹਿਰੇ ਵੀ ਬਾਈ ਇਹਨਾਂ ਦਿੱਤੇ ਆ ਕੋਈ 12 15 ਜਣੇ ਨਾਲ ਵੀ ਆ ਬਾਈ ਦੇ ਹਨਾ ਤੁਸੀਂ ਵੀ ਅੱਜ ਆਏ ਆ ਅਸ ਤਾਂ ਅੱਜ ਵੇਖ ਲਿਆ ਚਲੋ ਅੱਗੇ ਫੋਨ ਤੇ ਦੇਖਦੇ ਸਰ ਉਹ ਦੇਖੀ ਆ ਵੀ ਸਾਰਿਆਂ ਨੂੰ ਨਸਟ ਵੀ ਆਉਣ ਤੇ ਆਪ ਦਾ ਕੋਈ ਜਿੰਨਾ ਜੋ ਗਾਹ ਹੈ ਜੀ ਹਣਾ ਹਾਂ ਇਹ ਗੱਲ ਇਹ ਗੱਲ ਵੀਰ ਨੇ ਕਹੀ ਕਿ ਇਹ ਗੱਲ ਬਿਲਕੁਲ ਸਹੀ ਆ ਅਸੀਂ ਨਾ ਕੱਲ ਹੀ ਲੜਾਈ ਕਮੈਂਟਾਂ ਵਾਲੇ ਲੜਦੇ ਹਾਂ ਗਰਾਊਂਡ ਤੇ ਆਉਣਾ ਕਹਿ ਦਿੰਦੇ ਆ ਬਾਈ ਸਾਰੀ ਪੜਾਸ ਕੱਢ ਦਿੰਦੇ ਆ ਕਮੈਂਟਾਂ ਤੇ ਗਾਲਾਂ ਗੋਲਾਂ ਕੱਢ ਕੇ ਅਸਲ ਦੇ ਵਿੱਚ ਤਾਂ ਇੱਥੇ ਆ ਕੇ ਖੜਨਾ ਪੈਂਦਾ ਨਿਕਲੋ ਇਹ ਜਿਹੜੀ ਫੇਸਬੁੱਕ ਦੀ ਦੁਨੀਆ ਦੇ ਵਿੱਚੋਂ ਨੌਜਵਾਨੋ ਆਓ ਮੇਰਾ ਵੀਰ ਪਰਤੋਬਾਟ ਡਾਟ ਕੇ ਸਾਹ ਦੇ ਕੇ ਜਾਂ ਸਾਡੀ ਅੱਜ ਜੋਰ ਹੈ ਜੀ ਲੋੜ ਆ ਮੇ ਪਰਿਵਾਰ ਨੂੰ ਮਿਲਿਆ ਜਦਦਾ ਸਾਹ ਦੇ ਨੂੰ ਤਿੰਨ ਭੈਣਾਂ ਨੇ ਉਹਦੀਆਂ ਵੱਡੀਆਂ ਨੇ ਉਮਰ ਚ ਕਈ ਦੋ ਤਾਂ ਸ਼ਾਇਦ ਇੱਕ ਛੋਟੀ ਹੈ ਉਹਦਾ ਪੋਤਾ ਬੈਠਾ ਨੂਹ ਬੈਠੀ ਆ ਮੁੰਡਾ ਬੈਠਾ ਹੋਰ ਪਰਿਵਾਰ ਬੈਠਾ ਆਲੇ ਦਲੇ ਸਾਰਾ ਪਰਿਵਾਰ ਬੈਠਾ ਔਰ ਮਾਈਆਂ ਬੈਠੀਆਂ ਕਿ ਟੁਕੜ 70 80 ਦੇ ਮਾਮਾ ਭੈਣਾਂ ਬੈਠੀਆਂ ਨੇ 100 ਦੇ ਕਰੀਬ ਬੈਠੀਆਂ ਉਹ ਵੀ ਤਾਂ ਯਾਰ ਘਰ ਛੱਡ ਕੇ ਇੱਥੇ ਬੈਠੀਆਂ ਨੇ ਸਾਰੇ ਨਾ ਮੇਰਾ ਜੇ ਤੈਨੂੰ ਮੈਂ ਦੱਸਣਾ ਚਾਹਣਾ ਤੂੰ ਕਹਿੰਦਾ ਵੀ ਇੱਥੇ ਤੜਕੇ ਦਾ ਇਹ 8 9 ਵਜੇ ਪਹਿਲਾਂ ਲੁਧਿਆਣੇ ਗਏ ਲੱਖਿਉਣੀ ਉੱਥੇ ਕਾਨਫਰੰਸ ਕਰਕੇ ਫਿਰ ਉਸ ਤੋਂ ਬਾਅਦ ਕਾਫਲਾ ਲੈ ਕੇ ਸੀ 1:00 2:00 ਵਜੇ ਉਹਦੇ ਪਹੁੰਚੇ ਆ 2:00 ਵਜੇ ਦਾ ਆ ਬੈਠਾ ਨਾਲ 1 ਮਿੰਟ ਨਹੀਂ ਸੌਕੇ ਬੈਠਾ ਆਹ ਇਹ ਦੱਸਣਾ ਚਾਹੁੰਦਾ ਵੀ ਜ਼ਮੀਨੀ ਪੱਧਰ ਤੇ ਲੋਕਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਜੇ ਆ ਕੇ ਭਾਈ ਤੜਕੇ ਦਾ ਨਿਕਲਿਆ ਵਾ ਘਰੋਂ ਪਹਿਲਾਂ ਦੁਦਾਨੇ ਘਾਟਾ ਕਰਾ ਦਿੱਤਾ ਨਹੀਂ ਜੇ ਚਾ ਲਾ ਬੰਦ ਗਾ ਇਹ ਦੱਸਣ ਦਾ ਮਤ ਬਣਾ ਬੋਲ ਦੇਣਾ ਚੱਲ ਮੇਰੇ ਵੀ ਦਿਮਾਗ ਚ ਭਾਈ ਨੂੰ ਕਦੇ ਵੇਖਿਆ ਨਹੀਂ ਸੀ ਅੱਜ ਆਏ ਆ ਤੇ ਆਪਾਂ ਤਾਂ ਖੁਦ ਵੇਖ ਕੇ ਮੈਨੂੰ ਤਾਂ ਪਤਾ ਹੀ ਸੀ ਸਾਰਾ ਗੱਲ ਇਹ ਆ ਜੀ ਵੇਖੋ ਇੱਕ ਅਨਸਾਨ ਸਾਡੇ ਵਿੱਚ ਬਿਠਾ ਕੇ ਸਾਡੇ ਹੱਕਾਂ ਦੀ ਖਾਤਰ ਗੱਲ ਕਰ ਰਿਹਾ ਦਿਨ ਪੁਰ ਰਾਤ ਇੱਕ ਕੀਤੀ ਹੋਈ ਐ ਅਸੀਂ ਉਹਨਾਂ ਬੰਦਿਆਂ ਨੂੰ ਪੰਜਾਬ ਦੇ ਵਿੱਚ ਜਿਤਾਇਆ ਜਿਹੜੇ ਬੰਦਿਆਂ ਨੇ ਸਾਡੀਆਂ ਜੜ੍ਹਾਂ ਨੂੰ ਦਤਰੀ ਪਾਈ। ਬੰਦਾ ਸਹੀ ਆ ਫਿਰ। ਤੇ ਜਿਹੜੇ ਬੰਦੇ ਦੀ ਅਸੀਂ ਕਦਰ ਕਰਨੀ ਸੀ ਅਸੀਂ ਬੇਕਦਰੇ ਬੇਸ਼ੁਕਰੇ ਹੋ ਗਏ। ਜਿਹੜਾ ਇਨਸਾਨ ਹਰ ਵਕਤ ਜੇ ਦਿੱਲੀ ਅਦੋਲਨ ਦੇ ਵਿੱਚ ਉਥੇ ਸਾਡੀ ਹਿੱਕ ਢਾ ਕੇ ਮਦਦ ਕੀਤੀ ਏ ਸਨ ਇਨਸਾਨ ਨੇ ਪਰ ਸਾਨੂੰ ਪਤਾ ਨਹੀਂ ਸਾਡੀ ਗੈਰਤ ਕਿਉਂ ਮਰ ਗਈ ਐ ਵੀ ਜਿਹੜੇ ਇਨਸਾਨ ਦਾ ਅਸੀਂ ਮੁੱਲ ਪਾਉਣਾ ਹੈ ਉਹ ਸਾਡੇ ਅੱਜ ਵੀ ਹਾਰ ਅਸੀਂ ਬੇਕਦਰਾਂ ਬੇਕਦਰੇ ਹੋ ਗਏ ਉਹ ਸਾਡੀ ਅੱਜ ਵੀ ਕਦਰ ਪਾ ਰਿਹਾ ਅੱਜ ਵੀ ਸਾਡੇ ਵਿੱਚ ਆ ਕੇ ਬੈਠਾ ਸਾਡੇ 3:3 ਦਾ ਟਾਈਮ ਹੋ ਗਿਆ ਸਮਾਂ 3:3 ਦਾ ਸਮਾਂ ਹੋ ਗਿਆ ਰਣਵੀਤ ਬਿੱਟੂ ਵਰਗਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਸਾਡੇ ਉੱਪਰ ਜਿਹੜਾ ਕੱਪੜਾ ਲਿਆ ਉਹ ਕਿਹੜੇ ਰੰਗ ਦਾ ਹੁਣ ਐਸ ਵਕਤ ਉਹ ਸੁਤਾ ਹੋਊਗਾ ਕਿਸੇ ਮਹਿਲ ਦੇ ਵਿੱਚ ਤੇ ਸਾਡੇ ਵਿੱਚ ਬਾਈ ਬੈਠਾ ਲੱਖਾ ਸੁਧਾਣਾ ਉਹ ਸਾਡੀ ਕੱਲੀ-ਕੱਲੀ ਗੱਲ ਸੁਣ ਰਿਹਾ ਹੈ ਮੇਰੇ ਹਸਾਬ ਦੇ ਨਾਲ 2 ਘੰਟੇ ਹੋ ਗਏ ਸਾਡੇ ਨਾਲ ਗੱਲਾਂ ਕਰ ਰਿਹਾ ਸਾਨੂੰ ਸਮਝਾ ਰਿਹਾ ਹੈ ਹਰੇਕ ਗੱਲ ਦੇ ਵਿੱਚ ਵਜਣਾ ਹਰੇਕ ਗੱਲ ਵਜਣਦਾਰ ਹੈ ਪਰ ਸਾਨੂੰ ਪਤਾ ਨਹੀਂ ਕੀ ਹੋ ਗਿਆ ਕਿ ਅਸੀਂ ਇਸ ਇਨਸਾਨ ਦੀ ਕਦਰ ਕਿਉਂ ਨਹੀਂ ਪਾਉਂਦੇ ਪੰਜਾਬੀਓ ਇੱਕ ਤਾਂ ਮਰਨ ਵਰਤ ਤੇ ਬੈਠਾ ਹੋਇਆ ਹੈ ਜਿਹੜਾ ਕਿਸਾਨਾਂ ਦਾ ਮੁੱਢ ਬੰਨ ਕੇ ਬੈਠਾ ਹੋਇਆ ਜੇ ਇਹਨੂੰ ਕੁਝ ਹੋ ਗਿਆ ਤਾਂ ਵੀ ਕੁਝ ਨਹੀਂ ਪੱਲੇ ਪੈਣਾ ਤੇ ਜੇ ਲੱਖੇ ਸੁਧਾਨੇ ਵਰਗੇ 22 ਜਿਹੜੇ ਹੀਰੇ ਬੰਦੇ ਨੇ ਇਹਨਾਂ ਦੀ ਅਸੀਂ ਕਦਰ ਨਾ ਪਾਈ ਤੇ ਤਾਂ ਵੀ ਮਰ ਜਾਾਂਗੇ ਪੱਲੇ ਸਾਡੇ ਕੱਖ ਨਹੀਂ ਪੈਣਾ ਦੀਪ ਸਿੱਧੂ ਚਲੇ ਗਿਆ ਸਿੱਧੂ ਮੂਸੇ ਵਾਲਾ ਚਲੇ ਗਿਆ ਤੇ ਇੱਕ ਉਹ ਮੁੰਡਾ ਵੀਰ ਸਾਡਾ ਜਿਹੜਾ ਕਬੱਡੀ ਦਾ ਸੀ ਤੇ ਅਮਰਤਪਾਲ ਵਰਗੇ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਛੁੱਟਿਆ ਹੋਇਆ ਹੈ ਤੇ ਜਿਹੜੇ ਸਾਡੇ ਕੋਲੇ ਬਚੇ ਨੇ ਭਾਨੇ ਸਿੱਧੂ ਵਰਗੇ ਨੇ ਜਿਹੜੀ ਸਾਡੀ ਜਿਹੜੇ ਸਾਡੀ ਕਮਾਂਡ ਕਰਦੇ ਨੇ ਜਿਹੜੇ ਸਾਡੀ ਬਾਹ ਫੜਦੇ ਨੇ ਤੇ ਅਸੀਂ ਇਹਨਾਂ ਦੀ ਤਾਂ ਕਦਰ ਪਾਈਏ ਤੇ ਆਜੋ ਸਾਰੇ ਹੋਮ ਹਮਾਕੇ ਇਸ ਮੂਰਤੀ ਦੇ ਵਿੱਚ ਤੇ ਜੇ ਨਾ ਆਏ ਬਾਅਦ ਦੇ ਵਿੱਚ ਫਿਰ ਸੱਪ ਨੰਗ ਜਾਣਾ ਲਕੀਰ ਕੁੱਟੀ ਜਾਵਾਂਗੇ ਕੋਈ ਫਾਇਦਾ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅਸੀਂ ਕੱਲ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਸਾਨੂੰ ਐਸੇ ਧੂਣੀ ਤੇ ਬੈਠੇ ਢੀਕਾਂਗੇ ਮਿਲਦੇ ਆ ਰਾਤ ਨੂੰ 2 ਵਜੇ ਲੱਗੀ ਹੋਈ ਐ ਮੱਝਾਂ ਦੀ ਕੋਟ ਬੁੱਡੇ ਵਾਲੇ ਪੰਪ ਦੇ ਸਾਹਮਣੇ ਕੋਟੇ ਵਾਲਾਂ ਦੇ ਪੰਪ ਦੇ ਸਾਹਮਣੇ ਸੁੱਤੀਆਂ ਦੋ ਵਜੇ ਰਾਤ ਨੂੰ ਡਿੱਕਾਂਗੇ ਇੱਦੇ ਕੋਲੇ ਇੱਕ ਸੀ ਡਿੱਕਾਂਗੇ ਦੇਖਦਾ ਕਿੰਨੀ ਕਿ ਜਵਾਨੀ ਕੱਲ ਨੂੰ ਪੰਜਾਬ ਦੀ ਪਹੁੰਚਦੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਹਾਣੋ